ਸਵਈਆ। ਕਾਨੇ ਕੇ ਸਿਰ ਸਾਥ ਛੁਹਾਇ ਕੈ, ਔਰ ਸਭੈ ਤਿਨ ਅੰਗਨ ਕੋ। ਨੰਦ ਨੇ ਕਾਨਾ ਦੇ ਸਿਰ ਨਾਲ ਅਤੇ ਉਸਦੇ ਸਾਰੇ ਅੰਗਾਂ ਨਾਲ ਛੁਆ ਕੇ। ਅਰ ਲੋਕ ਬੁਲਾਏ ਸਭੈ ਬ੍ਰਿਜ ਕੈ, ਬਹੁ ਦਾਨ ਦਇਓ ਤਿਨ ਮੰਗਨ ਕੋ। ਅਨੇਕ ਪਦਾਰਥ ਬ੍ਰਜ ਦੇ ਸਾਰੇ ਮੰਗਤਿਆਂ ਨੂੰ ਬੁਲਾ ਕੇ ਦਾਨ ਕਰ ਦਿੱਤੇ। ਅਰ ਦਾਨ ਦਇਓ ਸਭ ਹੀ ਗ੍ਰਹਿ ਕੋ, ਕਰ ਕੈ ਪਟ ਰੰਗਨ ਰੰਗਨ ਕੋ। ਸਾਰੇ ਘਰਾਂ ਨੂੰ ਰੰਗਾਂ ਰੰਗਾਂ ਦੇ ਕੱਪੜੇ ਦਾਨ ਕਰ ਦਿੱਤੇ। ਇਹ ਢੰਗ ਬਣਾ ਕੇ ਉਹਨਾਂ ਨੂੰ ਦਾਨ ਦਿੱਤਾ। ਇਹ ਸਾਜ ਬਨਾਏ ਦਿਓ ਤਿਨ ਕੋ, ਅਰ ਔਰ ਦਿਓ ਦੁਖ ਭੰਗਨ ਕੋ। ਅਤੇ ਦੁੱਖਾਂ ਦੇ ਨਾਸ ਲਈ ਹੋਰ ਸਭ ਤਰ੍ਹਾਂ ਦਾ ਧਨ ਪਦਾਰਥ ਦਿੱਤਾ। ਕੰਸ ਬਾਚ ਤ੍ਰਿਣਾਵਰਤ ਸੋ। ਤ੍ਰਿਣਾਵਰਤ ਨੂੰ ਕੰਸ ਨੇ ਕਿਹਾ। ਅੜਿੱਲ। ਜਬੈ ਪੂਤਨਾ ਹਨੀ ਸੁਨੀ ਗੋਕੁਲ ਬਿਖੈ। ਜਦੋਂ ਕੰਸ ਨੇ ਗੋਕੁਲ ਵਿੱਚ ਪੂਤਨਾ ਦੇ ਮਾਰੇ ਜਾਣ ਦੀ ਗੱਲ ਸੁਣੀ। ਤ੍ਰਿਣਾਵਰਤ ਸੋ ਕਹਿਓ ਜਾਹੋ ਤਾ ਕੋ ਤਿਖੈ। ਤਦੋਂ ਉਸਨੇ ਤ੍ਰਿਣਾਵੰਤ ਦੈਂਤ ਨੂੰ ਕਿਹਾ, ਤੂੰ ਛੇਤੀ ਨਾਲ ਗੋਕੁਲ ਜਾ। ਨੰਦ ਬਾਲ ਕੋ ਮਾਰੋ ਐਸੇ ਪਟਕ ਕੈ। ਅਤੇ ਨੰਦ ਦੇ ਪੁੱਤਰ ਨੂੰ ਇਸ ਤਰ੍ਹਾਂ ਪਟਕਾ ਕੇ ਮਾਰ। ਹੋ ਪਾਥਰ ਜਾਨ ਚਲਾਈਐ ਕਰ ਸੋ ਝਟਕ ਕੈ। ਜਿਵੇਂ ਹੱਥ ਨਾਲ ਝਟਕਾ ਦੇ ਕੇ ਪੱਥਰ ਚਲਾਈਦਾ ਹੈ। ਸਵਈਆ। ਕੰਸੈ ਕੈ ਤਸਲੀਮ ਚਲਿਓ ਹੈ, ਤ੍ਰਿਣਾਵਰਤ ਸੀਗਰ ਦੈ ਗੋਕੁਲ ਆਇਓ। ਤ੍ਰਿਣਾਵਰਤ ਕੰਸ ਨੂੰ ਪ੍ਰਣਾਮ ਤਸਲੀਮ ਕਰਕੇ ਤੁਰਿਆ ਅਤੇ ਛੇਤੀ ਨਾਲ ਗੋਕੁਲ ਆਇਆ। ਬੋਡਰ ਕੋ ਤਬ ਰੂਪ ਧਰਿਓ, ਧਰਣੀ ਪਰ ਕੈ ਬਲ ਪੌਨ ਬਹਾਇਓ। ਉਸਨੇ ਵਾਵਰੋਲੇ ਦਾ ਰੂਪ ਧਾਰਨ ਕੀਤਾ ਅਤੇ ਧਰਤੀ ਉੱਤੇ ਜ਼ੋਰ ਦੀ ਹਵਾ ਚਲਾ ਦਿੱਤੀ। ਆਗਮ ਜਾਨ ਕੈ ਭਾਰੀ ਭਇਓ, ਹਰ ਮਾਰ ਤਬੈ ਵਹਿ ਭੂਮ ਪਰਾਇਓ। ਤ੍ਰਿਣਾਵਰਤ ਦਾ ਆਉਣਾ ਜਾਣ ਕੇ ਕ੍ਰਿਸ਼ਨ ਭਾਰੀ ਹੋ ਗਏ ਅਤੇ ਉਸ ਨੂੰ ਧਰਤੀ ਉੱਤੇ ਪਟਕਾ ਕੇ ਮਾਰਿਆ। ਪੂਰ ਭਏ ਦ੍ਰਿਗ ਮੂੰਦ ਕੈ, ਲੋਕਣ ਲੈ ਹਰ ਕੋ ਨਭ ਕੇ ਮਗ ਧਾਇਓ। ਘੱਟੇ ਨਾਲ ਲੋਕਾਂ ਦੀਆਂ ਅੱਖਾਂ ਭਰ ਗਈਆਂ, ਜਿਸ ਕਰਕੇ ਲੋਕਾਂ ਨੇ ਅੱਖਾਂ ਬੰਦ ਕਰ ਲਈਆਂ। ਤਦੋਂ ਤ੍ਰਿਣਾਵਰਤ ਕ੍ਰਿਸ਼ਨ ਨੂੰ ਲੈ ਕੇ ਆਕਾਸ਼ ਦੇ ਰਸਤੇ ਭੱਜ ਗਿਆ। ਜੋ ਹਰ ਜੀ ਨਭ ਬੀਚ ਗਇਓ, ਕਰ ਤੋ ਆਪਣੇ ਬਲ ਕੋ ਤਨ ਚੱਟਾ। ਜਦੋਂ ਕ੍ਰਿਸ਼ਨ ਜੀ ਆਕਾਸ਼ ਵਿੱਚ ਚਲੇ ਗਏ, ਤਦ ਉਹਨਾਂ ਨੇ ਆਪਣੇ ਸਰੀਰ ਦੇ ਬਲ ਨੂੰ ਝਟਕਾ ਦਿੱਤਾ। ਰੂਪ ਭਿਆਨਕ ਕੋ ਧਰ ਕੈ, ਮਿਲ ਯੁੱਧ ਕਰਿਓ ਤਬ ਰਾਖਸ਼ ਫੱਟਾ।
ਅਤੇ ਭਿਆਨਕ ਰੂਪ ਧਾਰ ਕੇ ਚੰਗੀ ਤਰ੍ਹਾਂ ਯੁੱਧ ਕੀਤਾ ਅਤੇ ਰਾਖਸ਼ ਨੂੰ ਘਾਇਲ ਕਰ ਦਿੱਤਾ। ਫੇਰ ਸੰਭਾਰ ਦਸੋ ਨਖ ਆਪਣੇ, ਕਹਿ ਕਹਿ ਤੁਰਾ ਸਿਰ ਸਤਰ ਕੋ ਕਟਾ। ਫਿਰ ਆਪਣੇ ਦਸਾਂ ਨੋਹਾਂ ਨੂੰ ਸੰਭਾਲ ਕੇ ਸ਼ੀਘਰਤਾ ਨਾਲ ਵੈਰੀ ਦਾ ਸਿਰ ਕੱਟ ਦਿੱਤਾ। ਰੁੰਡ ਗਿਰਿਓ ਜਨ ਪੇੜ ਗਿਰਿਓ, ਇਮ ਮੁੰਡ ਪਰਿਓ ਜਨ ਡਾਰ ਤੇ ਖੱਟਾ। ਤ੍ਰਿਣਾਵਰਤ ਦਾ ਧੜ ਇਸ ਤਰ੍ਹਾਂ ਡਿੱਗ ਪਿਆ ਮਾਨੋ ਬ੍ਰਿਛ ਡਿੱਗਿਆ ਹੋਵੇ ਅਤੇ ਸਿਰ ਇਸ ਤਰ੍ਹਾਂ ਆਣ ਡਿੱਗਾ ਹੈ ਮਾਨੋ ਡਾਲ ਨਾਲੋਂ ਖੱਟਾ ਟੁੱਟ ਕੇ ਡਿੱਗਾ ਹੋਵੇ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾਵਤਾਰੇ ਤ੍ਰਿਣਾਵਰਤ ਬੱਧੈ ਸਮਾਪਤਮ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦੇ ਤ੍ਰਿਣਵਰਤ ਬੱਧ ਦੀ ਸਮਾਪਤੀ। ਸਵਈਆ। ਕਾਨ੍ਹਾ ਬਿਨਾ ਜਨ ਗੋਕਲ ਕੇ, ਬਹੁ ਆਜਿਜ ਹੋਏ ਇਕੱਤਰ ਢੁੰਡਾਇਓ। ਆਕਾਸ਼ ਵਿੱਚ ਚਲੇ ਜਾਣ ਕਾਰਨ ਕਾਨ੍ਹਾ ਤੋਂ ਬਿਨਾਂ ਗੋਕਲ ਦੇ ਲੋਕੀ ਬਹੁਤ ਆਜਿਜ਼ ਹੋਏ ਅਤੇ ਇਕੱਠੇ ਹੋ ਕੇ ਢੂੰਡਣ ਲੱਗੇ। ਦੁਆਦਸ ਕੋਸ ਪੈ ਜਾਏ ਪਰਿਓ, ਹੁਤੋ ਖੋਜਤ ਖੋਜਤ ਪੈ ਮਿਲ ਪਾਇਓ। 12 ਕੋਹਾਂ ਉੱਤੇ ਜਾ ਕੇ ਡਿੱਗੇ, ਕ੍ਰਿਸ਼ਨ ਨੂੰ ਢੂੰਡਦਿਆਂ ਢੂੰਡਦਿਆਂ ਲੱਭ ਲਿਆ। ਲਾਏ ਲਿਓ ਹੀ ਸੋ ਸਭ ਹੀ ਤਬ ਹੀ, ਮਿਲ ਕੈ ਉਨ ਮੰਗਲ ਗਾਇਓ। ਸਾਰਿਆਂ ਨੇ ਉਸੇ ਵੇਲੇ ਗਲ ਨਾਲ ਲਾ ਲਿਆ ਅਤੇ ਫਿਰ ਇਕੱਠੇ ਹੋ ਕੇ ਮੰਗਲ ਗੀਤ ਗਾਣ ਲੱਗੇ। ਤਾਂ ਛਬ ਕੋ ਜਸ ਊਚ ਮਹਾ ਕਬ ਨੇ, ਮੁਖ ਤੇ ਇਮ ਭਾਖ ਸੁਨਾਇਓ। ਉਸ ਦ੍ਰਿਸ਼ ਦੇ ਯਸ਼ ਦੀ ਮਹਾਨਤਾ ਨੂੰ ਕਵੀ ਨੇ ਆਪਣੇ ਮੁਖ ਤੋਂ ਇਸ ਤਰ੍ਹਾਂ ਸੁਣਾਇਆ। ਦੈਤ ਕੋ ਰੂਪ ਭਿਆਨਕ ਦੇਖ ਕੈ, ਗੋਪ ਸਭੋ ਮਨ ਮੈਂ ਡਰ ਕੀਆ। ਦੈਂਤ ਦੇ ਭਿਆਨਕ ਰੂਪ ਨੂੰ ਵੇਖ ਕੇ ਸਾਰਿਆਂ ਗਵਾਲਿਆਂ ਨੇ ਮਨ ਵਿੱਚ ਡਰ ਅਨੁਭਵ ਕੀਤਾ। ਮਾਨਸ ਕੀ ਕਹਿ ਹੈ ਗਣਤੀ, ਸੁਰ ਰਾਜੈ ਕੋ ਪਿਖ ਫਾਟਤ ਹੀਆ। ਮਨੁੱਖਾਂ ਦੀ ਕੀ ਗਿਣਤੀ ਹੈ, ਉਸ ਦੈਂਤ ਨੂੰ ਵੇਖ ਕੇ ਇੰਦਰ ਦਾ ਹਿਰਦਾ ਵੀ ਫਟਣ ਲੱਗਿਆ। ਐਸੋ ਮਹਾ ਬਿਕਰਾਲ ਸਰੂਪ, ਤਿਸੈ ਹਰ ਨੇ ਛਿਨ ਮੈਂ ਅਨ ਲੀਆ। ਅਜਿਹੇ ਡਰਾਉਣੇ ਰੂਪ ਵਾਲੇ ਦੈਂਤ ਨੂੰ ਕ੍ਰਿਸ਼ਨ ਨੇ ਇੱਕ ਛਿਣ ਵਿੱਚ ਮਾਰ ਲਿਆ। ਆਏ ਸੁਨਿਓ ਆਪਣੇ ਗ੍ਰਹਿ ਮੈਂ, ਤਹ ਕੋ ਬਿਰਤਾਤ ਸਭੈ ਕਹਿ ਦੀਆ। ਇਸ ਤਰ੍ਹਾਂ ਗਵਾਲੇ ਕ੍ਰਿਸ਼ਨ ਨੂੰ ਲੈ ਕੇ ਜਦੋਂ ਘਰ ਪਰਤੇ ਤਾਂ ਆਪਣੇ ਘਰ ਵਿੱਚ ਆਇਆ ਸੁਣ ਕੇ ਲੋਕੀ ਪਛਾਣ ਆਏ। ਕ੍ਰਿਸ਼ਨ ਨੇ ਉਹਨਾਂ ਨੂੰ ਸਾਰਾ ਬਿਰਤਾਂਤ ਕਹਿ ਦਿੱਤਾ। ਦੈ ਬੋ ਬਿਪਨ ਕੋ ਤਬ ਦਾਨ ਸੋ ਖੇਲਤ ਹੈ, ਸੁਤ ਸੋ ਫੁਨ ਮਾਈ। ਜਦੋਂ ਮਾਤਾ ਯਸ਼ੋਦਾ ਬਹੁਤ ਸਾਰੇ ਬ੍ਰਾਹਮਣਾਂ ਨੂੰ ਦਾਨ ਦੇ ਕੇ ਪੁੱਤਰ ਨਾਲ ਖੇਡਣ ਲੱਗੀ।
ਆਂਗੁਲ ਕੈ ਮੁਖ ਸਾਮੂਹੇ ਹੋਤ ਹੀ, ਲੇਤ ਭਲੇ ਹਰ ਜੀ ਮੁਸਕਾਈ। ਮੂੰਹ ਦੇ ਸਾਹਮਣੇ ਪਿਆਰ ਨਾਲ ਉਂਗਲ ਦੀ ਓਟ ਕਰਕੇ ਕ੍ਰਿਸ਼ਨ ਜੀ ਨੂੰ ਹਸਾ ਲੈਂਦੀ ਹੈ। ਆਨੰਦ ਹੋਤ ਮਹਾ ਯਸ਼ੋਦਾ ਮਨ, ਔਰ ਕਹਾਂ ਕਹੋ ਤੋਹੇ ਬਡਾਈ। ਇਸ ਨਾਲ ਯਸ਼ੋਦਾ ਦਾ ਮਨ ਬਹੁਤ ਹੀ ਪ੍ਰਸੰਨ ਹੋ ਰਿਹਾ ਹੈ। ਹੇ ਯਸ਼ੋਦਾ, ਤੇਰੀ ਹੋਰ ਕੀ ਵਡਿਆਈ ਕਹਾਂ। ਤਾਂ ਛਬ ਕੀ ਉਪਮਾ ਅਤ ਪੈ, ਕਬ ਕੇ ਮਨ ਮੈਂ ਤਨ ਤੇ ਅਤ ਭਾਈ। ਉਸ ਦ੍ਰਿਸ਼ ਦੀ ਉਪਮਾ ਬਹੁਤ ਅਧਿਕ ਹੈ। ਕਵੀ ਦੇ ਮਨ ਅਤੇ ਤਨ ਨੂੰ ਬਹੁਤ ਚੰਗੀ ਲੱਗ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।